ਨਿਗਾਹ ਮਾਰਦੇ ਹਾਂ ਦੁਨੀਆ ਭਰ ਦੀਆਂ ਖਬਰਾਂ ਤੇ। ਮੈਂ ਤੁਹਾਡਾ ਅਮਰੀਕ ਸਿੰਘ ਸਾਹਿਲ ਸਿੰਘ ਦੇ ਨਾਲ ਪੰਜਾਬ ਤੋਂ spain ਦੇਖ ਰਹੇ ਸਾਰੇ ਸਰੋਤਿਆਂ ਦਾ ਅਸੀਂ welcome ਕਰਦੇ ਹਾਂ। ਜੀ ਸਾਹਿਲ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਤੇ ਧੰਨਵਾਦ ਸਾਰੇ ਸਰੋਤਿਆਂ ਦਾ ਜਿਹੜੇ ਸਾਨੂੰ ਦੇਖ ਰਹੇ ਨੇ।
ਸਾਹਿਲ ਜੀ, ਵੱਧਦੇ ਹਾਂ ਉਹਨਾਂ ਖਬਰਾਂ ਵੱਲ। ਉਹ ਕਿਹੜੀਆਂ ਖਬਰਾਂ ਨੇ ਜਿਹੜੀਆਂ ਖਬਰਾਂ ਆਪਾਂ ਸਾਰੇ ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ?
ਜੀ ਭਾਜੀ, ਪਹਿਲੀ ਖਬਰ ਵੱਲ ਵੱਧਦੇ ਹਾਂ, ਜਿਹੜੀ spain ਦੀ ਪਾਰਟੀ ਪੇਪੇ, ਜਿਹੜੀ ਪਾਰਟੀ ਜਿਹਦਾ ਨਾਮ ਪਾਰਟੀ ਪਪੂਲਰ ਹੈ, ਉਹਨਾਂ ਨੇ ਜਿਹੜੀ ਮੌਜੂਦਾ ਸਰਕਾਰ ਹੈ ਉੱਤੇ ਦੋਸ਼ ਲਗਾਇਆ ਹੈ ਕਿ ਉਹਨਾਂ ਨੇ ਜਿਹੜੀ ਇਮੀਗ੍ਰੇਸ਼ਨ ਨੀਤੀ ਬਦਲਣ ਦੇ ਦੋਸ਼ ਲਗਾਏ ਹਨ ਤੇ ਪੇਪੇ ਨੇ ਕਿਹਾ ਹੈ ਕਿ ਅਸੀਂ ਉਮੀਦ ਕਰਦੇ ਹਾਂ ਕਿ ਉਹ ਇਸ ਉੱਤੇ ਮਾਫੀ ਮੰਗਣਗੇ ਜੀ।
ਜੀ, ਜੋ ਪੈਸੋਏ ਆ, ਜਿਵੇਂ ਪੈਦਰੋ ਸਾਂਚੇ ਦੀ ਟੀਮ ਆ ਜੋ ਇਸ ਵੇਲੇ ਲੀਡ ਕਰ ਰਹੀ ਆ ਪੂਰੇ spain ਦੇ ਵਿੱਚ, ਤੇ ਉਹਨਾਂ ਦੇ ਜਿਹੜੀ ਆਪੋਜੀਟ ਆ, ਪੇਪੇ ਜਿਹਨੂੰ ਕਹਿ ਦਿੰਦੇ ਆ, ਤੇ ਉਹ ਇਸ ਵੇਲੇ ਇੱਕ ਦੂਸਰੇ ਦੇ ਉੱਤੇ ਦੋਸ਼ ਲਾਉਂਦੇ ਹੋਏ ਦਿਸ ਰਹੇ ਨੇ।
ਜੀ
ਜਾਣੀ ਕਿ ਕਾਫੀ ਲੰਮੇ ਸਮੇਂ ਤੋਂ ਜੋ spain ਦੇ ਵਿੱਚ ਆ ਉਹ ਪੈਸੋਏ ਦੀ ਜਿਹੜੀ ਸਰਕਾਰ ਆ ਉਹ ਰਾਜ ਕਰ ਰਹੀ ਆ। ਜੀ ਸਾਹਿਲ ਜੀ।
ਜੀ ਜੀ ਵਧਦੇ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਹੈ ਇਮੀਗ੍ਰੇਸ਼ਨ ਤੋਂ। ਇਮੀਗ੍ਰੇਸ਼ਨ ਦੇ ਬਾਰੇ ਨਵੀਂ ਅਪਡੇਟ ਜੋ ਕਿ ਆ ਦਸ ਸਤੰਬਰ ਤੋਂ ਬਾਅਦ ਆ ਸਕਦੀ ਹੈ ਜੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਦਸ ਸਤੰਬਰ ਤੋਂ ਬਾਅਦ ਜਿਹੜੇ ਵੀ ਆਪਣੇ ਪੰਜਾਬੀ ਜਾਂ ਫਿਰ ਆਪਣੀ ਕਮਿਊਨਿਟੀ ਦੇ ਕੱਚੇ ਬੰਦੇ ਆ, ਉਹਨਾਂ ਲਈ ਕੋਈ ਨਾ ਕੋਈ ਖੁਸ਼ਖਬਰੀ ਜਾਂ ਫਿਰ ਗੁੱਡ news ਆਵੇ ਜੀ।
ਜੀ, ਇਮੀਗ੍ਰੇਸ਼ਨ ਦੇ ਬਾਰੇ ਜਿਵੇਂ ਸਾਹਿਲ ਜੀ ਨੇ ਦੱਸਿਆ ਆ ਕਿ ਨਵੀਆਂ ਅਪਡੇਟ ਆਉਣ ਵਾਲੀਆਂ ਆ ਤੇ ਨਵੀਆਂ ਜਿਹੜੀਆਂ ਰਣਨੀਤੀਆਂ ਸਰਕਾਰ ਵੱਲੋਂ ਅਪਣਾਈਆਂ ਜਾ ਰਹੀਆਂ, ਤੇ ਕਿਹੜੀਆਂ ਉਹ ਰਣਨੀਤੀਆਂ ਨੇ, ਤੇ ਅਸੀਂ ਜਲਦ ਜਿਹੜੀ ਆ ਉਹ ਪ੍ਰੋਪਰ ਜਿਹੜੀ ਆ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਇਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਆ ਜੋ ਇਮੀਗ੍ਰੇਸ਼ਨ ਨੂੰ ਕੱਚੇ ਬੰਦਿਆਂ ਨੂੰ ਲੈ ਕੇ, ਜਿਹੜੇ ਲੋਕ ਬਿਨਾਂ ਟੈਕਸ ਤਾਰੇ ਕੰਮ ਕਰਦੇ ਨੇ, ਇਹਦੇ ਉੱਤੇ ਜਿਹੜੀ ਗੌਰਮੈਂਟ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਖਤਾਈ ਕਰਨ ਜਾ ਰਹੀ ਆ। ਤੇ ਇਹ ਤੇ ਇੱਕ ਕੱਚੇ ਬੰਦਿਆਂ ਲਈ ਸਾਹਿਲ ਜੀ ਬਹੁਤ ਵੱਡੀ ਇੱਕ ਖਬਰ ਕਹਿ ਲਓ ਕਿ ਆ ਸਕਦੀ ਆ। ਸਾਹਿਲ ਜੀ, ਹਜੇ ਤੱਕ ਡਿਕਲੇਅਰ ਨਹੀਂ ਹੋਇਆ, ਜਿੰਨਾ ਚਿਰ ਡਿਕਲੇਅਰ ਨਹੀਂ ਹੁੰਦਾ ਉਨਾ ਚਿਰ ਜਿਹੜੇ ਲੋਕ ਆ ਉਹ ਪੈਨਿਕ ਹੋਏ ਰਹਿਣਗੇ ਤੇ ਵੀਡੀਓ ਦੇਖਦੇ ਰਹਿਣਗੇ, ਤੇ ਰਾਈਟ ਇਨਫੋਰਮੇਸ਼ਨ ਅਸੀਂ ਰਾਈਟ ਟਾਈਮ ਤੇ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਜੀ ਜੀ ਸਾਹਿਲ ਜੀ, ਅਗਲੀ ਖਬਰ ਵੱਲ ਵਧਦੇ ਹਾਂ।
ਜੀ, ਅਗਲੀ ਖਬਰ ਆ ਰਹੀ ਹੈ ਜੀ ਪੰਜਾਬ ਤੋਂ। ਕੰਗਣਾ ਰਣੌਤ ਦੀ, ਜਿਹੜੇ ਜਿਹੜੇ ਕਿ ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਹੈ, ਉਹ ਇਸ ਟਾਈਮ ਵਿਵਾਦਾਂ ਵਿੱਚ ਹਨ। ਉਹਨਾਂ ਨੇ ਬਿਆਨ ਦਿੱਤਾ ਹੈ ਕਿ ਕੰਗਣਾ ਰਣੌਤ ਨੂੰ ਰੇਪ ਦਾ ਕਾਫੀ ਤਜਰਬਾ ਹੈ ਤੇ ਉਹਨਾਂ ਨੂੰ ਪੁੱਛੋ ਕਿ ਰੇਪ ਕੀ ਹੁੰਦੇ ਹਨ।
ਜੀ।
ਤੇ ਇਹ ਇਹ ਵਾਲਾ ਬਿਆਨ ਉਹਨਾਂ ਇਸ ਕਰਕੇ ਦਿੱਤਾ ਹੈ ਕਿਉਂਕਿ ਕੰਗਣਾ ਰਣੌਤ ਨੇ ਕਿਹਾ ਸੀ ਕਿਸਾਨ ਅੰਦੋਲਨ ਵੇਲੇ ਕਾਫੀ ਔਰਤਾਂ ਦੇ ਰੇਪ ਹੋਏ ਹਨ ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਹਨ।
ਜੀ, ਜਿਵੇਂ ਤੁਹਾਨੂੰ ਪਤਾ ਵਾ ਕੰਗਣਾ ਬਾਰੇ, ਕੰਗਣਾ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿਣ ਲਈ ਇੱਕ ਸਟੰਟ ਯੂਜ਼ ਕਰਦੀ ਰਹਿੰਦੀ ਆ ਤੇ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੀ ਆ। ਇਸ ਲਈ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਸਾਬਕਾ ਐਮਪੀ ਆ, ਤੇ ਨਾਲ ਨਾਲ ਸਿੱਖ ਕੌਮ ਦੀ ਆਵਾਜ਼ ਵੀ ਆ ਤੇ ਕਾਫੀ ਲੀਡ ਵੀ ਕਰਦੇ ਨੇ, ਤੇ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਆ, ਬੜਾ ਹੀ ਇੱਕ ਬਿਆਨ ਜਿਹੜਾ ਬਹੁਤ ਵੱਡਾ ਦਿੱਤਾ ਆ, ਜਿਸ ਉੱਤੇ ਜਿਹੜੀ ਆ ਕੰਗਣਾ ਨੂੰ ਫੇਰ ਘਿਰੀ ਹੋਈ ਦਿਸ ਰਹੀ ਆ। ਜਿਵੇਂ ਕੰਗਣਾ ਦੀ ਲਾਸਟ ਜਿਹੜੀ ਆ ਮੂਵੀ ਆ, ਜਿਹੜਾ ਉਹਦਾ ਸੀਰੀਅਲ ਆ ਰਿਹਾ, ਤੇ ਉਹਦੇ ਉੱਤੇ ਆਲਰੇਡੀ ਉਹ ਵਿਵਾਦਾਂ ਦੇ ਵਿੱਚ ਘਿਰੀ ਆ ਤੇ ਸਾਰੇ ਪੰਜਾਬੀਆਂ ਵੱਲੋਂ ਲਗਾਤਾਰ ਕਿਸਾਨੀ ਅੰਦੋਲਨ ਤੋਂ ਬਾਅਦ ਵਿਵਾਦਾਂ ਦੇ ਵਿੱਚ ਰਹੀ ਆ ਤੇ ਵਿਵਾਦਾਂ ਦੇ ਵਿੱਚ ਰਹਿ ਰਹੀ ਆ।
ਜੀ, ਵਧਦੇ ਜੀ ਅਗਲੀ ਖਬਰ ਵੱਲ। ਅਗਲੀ ਖਬਰ ਆ ਰਹੀ ਹੈ ਅਮਰੀਕਾ ਤੋਂ ਜੀ। ਅਮਰੀਕਾ ਵਿੱਚ ਇੱਕ ਨੌਜਵਾਨ ਸੀ ਜਿਨ੍ਹਾਂ ਦਾ ਨਾਮ ਹੈ ਬਲਵਿੰਦਰਪਾਲ ਸਿੰਘ, ਜਿਨ੍ਹਾਂ ਦੀ ਉਮਰ ਅਠੱਤੀ ਸਾਲ ਹੈ। ਉਹ ਅੱਜ ਤੋਂ ਲਗਭਗ ਛੇ ਸਾਲ ਪਹਿਲਾਂ ਅਮਰੀਕਾ ਗਏ ਸੀ।
ਅਗਲੀ ਖਬਰ ਅਮਰੀਕਾ ਤੋਂ ਆ ਰਹੀ ਆ ਪਿੰਦਰਪਾਲ ਸਿੰਘ ਜੀ ਦੀ, ਜੋ ਛੇ ਸਾਲ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਸੀ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਤੇ ਮੌਤ ਦਾ ਕਾਰਨ ਕੀ ਆ ਜਾਣਦੇ ਆ। ਜੀ ਸਾਹਿਲ ਜੀ, ਮੌਤ ਦਾ ਕਾਰਨ ਕੀ ਰਿਹਾ ਆ?
ਮੌਤ ਦਾ ਕਾਰਨ ਇਹ ਸੀ ਜੀ ਕਿ ਉਹਨਾਂ ਨੂੰ ਪੇਟ ਦੇ ਵਿੱਚ ਇਨਫੈਕਸ਼ਨ ਹੋਈ ਸੀ ਤੇ ਉਸ ਇਨਫੈਕਸ਼ਨ ਦੇ ਚੱਲਦੇ ਹੋਏ ਤੇ ਉਹਨਾਂ ਦੀ ਇਹ ਮੌਤ ਹੋਈ ਹੈ।
ਜੀ, ਇਨਫੈਕਸ਼ਨ ਜਿਹੜਾ ਵਾ ਉਹ ਮੌਤਾਂ ਦਾ ਕਾਰਨ ਬਣ ਰਿਹਾ ਆ। ਜਿਵੇਂ ਸਾਰਿਆਂ ਨੂੰ ਪਤਾ ਆ ਕਿ ਯੂਰਪ ਦੇ ਵਿੱਚ ਵੀ, ਪੂਰੀ ਦੁਨੀਆ ਦੇ ਵਿੱਚ ਵੀ ਜਿਵੇਂ ਵਾਇਰਸ ਫੈਲ ਰਹੇ ਨੇ, ਨਵੇਂ ਨਵੇਂ ਤਰ੍ਹਾਂ ਦੇ ਵਾਇਰਸ ਆ ਰਹੇ ਨੇ। ਇਹ ਤੋਂ ਇਲਾਵਾ ਬਹੁਤ ਜਿਹੜੀ ਆ ਇਨਫੈਕਸ਼ਨ ਜਿਹੜੀ ਆ ਉਹ ਖਾਣ ਪੀਣ ਦੇ ਤੋਂ ਹੁੰਦੀ ਆ ਤੇ ਇਨਫੈਕਸ਼ਨ ਨਾਲ spain ਅੰਦਰ ਤੇ ਯੂਰਪ ਵਿੱਚ ਵੀ ਕਾਫੀ ਮੌਤਾਂ ਹੋ ਰਹੀਆਂ ਨੇ, ਛੋਟੇ ਛੋਟੇ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ। ਪੇਟ ਤੇ ਇਨਫੈਕਸ਼ਨ ਨੂੰ ਲੈ ਕੇ ਸਰਕਾਰ ਨੇ ਕਈ ਤਰ੍ਹਾਂ ਦੇ ਨਵੇਂ ਵਾਇਰਸ ਜਿਹੜੇ ਆ ਉਹਨਾਂ ਦੇ ਉੱਤੇ ਸਰਚ ਕਰ ਰਹੇ ਨੇ ਕਿ ਜਿਹੜੀਆਂ ਇਹਨਾਂ ਮੌਤਾਂ ਨੂੰ ਰੋਕਿਆ ਜਾਵੇ, ਕਿ ਜਿੱਥੇ ਬਹੁਤ ਸਾਰੇ ਕੇਸ ਜਿਹੜੇ ਦੁਨੀਆ ਭਰ ਤੋਂ ਆ ਰਹੇ ਨੇ ਤੇ ਇਹਦੇ ਉੱਤੇ ਧਿਆਨ ਰੱਖਿਆ ਜਾ ਰਿਹਾ ਆ। ਬਹੁਤ ਹੀ ਇੱਕ ਦੁਖਦਾਈ ਖਬਰ ਜਿਹੜੀ ਪੰਜਾਬੀ ਨੌਜਵਾਨ ਦੀ ਅਮਰੀਕਾ ਤੋਂ ਸੁਣਨ ਨੂੰ ਮਿਲੀ ਆ। ਲਓ ਜੀ, ਤੁਹਾਡਾ ਧਿਆਨ ਲੈ ਕੇ ਜਾਂਦੇ ਆ spain ਵੱਲ, ਬਾਰਸਲੋਨਾ। ਬਾਰਸਲੋਨਾ ਏਅਰਪੋਰਟ ਦੇ ਉੱਤੇ ਕਾਫੀ ਵੱਡੀ ਜੋ ਪੁਲਿਸ ਨੂੰ ਇੱਕ ਡਰੱਗ ਨਾਲ ਭਰੇ ਹੋਏ ਸਮਾਨ ਮਿਲੇ ਨੇ, ਉਹ ਕੀ ਨੇ ਸਾਹਿਲ ਜੀ, ਉਹਦੇ ਬਾਰੇ ਕੋਈ ਅਪਡੇਟ ਆਈ ਆ ਜੋ ਇੱਥੇ ਛਪਿਆ ਆ?
ਜੀ ਜੀ ਭਾਜੀ, ਇੱਥੇ ਦੀ ਅਖਬਾਰ ਦੇ ਮੁਤਾਬਿਕ ਕਿ ਗਵਾਰਦੀਆ ਸਿਵਲ ਜਿਹੜੀ ਇੱਥੇ ਦੀ ਪੁਲਿਸ ਹੈ ਤੇ ਉਹਨਾਂ ਨੇ ਬਾਰਸਲੋਨਾ ਦੇ ਏਅਰਪੋਰਟ ਦੇ ਉੱਤੋਂ ਸੱਤ ਕਿਲੋ ਜੋ ਕਿ ਭੰਗ ਫੜੀ ਹੈ ਤੇ ਇਹ ਇਹ ਬੰਦਾ ਜੋ ਕਿ ਬ੍ਰਾਜ਼ੀਲ ਤੋਂ ਆ ਰਿਹਾ ਸੀਗਾ ਤੇ ਉਹਨੇ ਆਪਣੇ ਬੈਗ ਦੇ ਵਿੱਚ ਛੁਪਾ ਕੇ ਰੱਖੀ ਹੋਈ ਸੀ ਤੇ ਗਵਾਰਦੀਆ ਸਿਵਲ ਨੂੰ ਉਸ ਬੰਦੇ ਤੇ ਸ਼ੱਕ ਹੋਇਆ ਤੇ ਉਹਨਾਂ ਨੇ ਜਦੋਂ ਉਸਦੇ ਬੈਗ ਦੀ ਤਲਾਸ਼ੀ ਲਈ, ਤਲਾਸ਼ੀ ਲੈਣ ਤੋਂ ਬਾਅਦ ਤੇ ਬੈਗ ਦੇ ਬਿਲਕੁਲ ਪਿਛਲੇ ਪਾਸੇ ਐਨ ਥੱਲੇ ਕਰਕੇ ਇਸ ਨੂੰ ਭੰਗ ਨੂੰ ਲੁਕੋ ਕੇ ਰੱਖਿਆ ਹੋਇਆ ਸੀਗਾ।
ਇਹ ਤੋਂ ਇਲਾਵਾ ਤੁਹਾਨੂੰ ਪਤਾ ਹੈ ਡਰੱਗ ਨੂੰ ਲੈ ਕੇ spain ਗੌਰਮੈਂਟ, ਜਿੱਥੇ ਯੂਰਪ ਗੌਰਮੈਂਟ ਬੜੀ ਚਿੰਤਾ ਦੇ ਵਿੱਚ ਆ, ਨਵੇਂ-ਨਵੇਂ ਕਾਨੂੰਨ ਰੋਜ਼ਾਨਾ ਬਣਾਏ ਜਾ ਰਹੇ ਆ। ਤੇ ਇੱਕ ਅਪਡੇਟ ਹੋਰ ਦੱਸ ਦਈਏ, ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸੇ ਤੇ ਵੀ ਕੋਈ ਕ੍ਰਾਈਮ ਕੇਸ ਪੈਂਦਾ ਆ, ਡਰੱਗ ਦਾ ਪੈਂਦਾ ਜਾਂ ਕੋਈ ਇਹੋ ਜਿਹਾ ਕ੍ਰਾਈਮ ਕੇਸ ਹੁੰਦਾ, ਤੇ ਤੁਸੀਂ ਭੁੱਲ ਜਾਓ ਕਿ ਯੂਰਪ ਦੇ ਪੇਪਰ ਲੈ ਸਕੋਗੇ। ਜੀ ਸਾਹਿਲ ਜੀ।
ਖਬਰਾਂ ਦਾ ਰੁਖ ਲੈ ਚਲੀਏ ਤਾਰਾਗੋਨਾ ਵੱਲ ਨੂੰ। ਤਾਰਾਗੋਨਾ ਬਾਰਸਲੋਨਾ ਤੋਂ ਸੌ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਆ। ਕਾਫੀ ਪੰਜਾਬੀਆਂ ਦੀ ਵੱਧਦੀ ਹੋਈ ਆਬਾਦੀ ਆ ਤੇ ਖਬਰ ਆ ਜੀ, ਐਕਸ ਵਾਈਫ ਦੇ ਘਰ ਵਾਲੇ ਨੂੰ ਮਾਰਨ ਦੀ ਪੂਰੀ ਸਾਜ਼ਿਸ਼ ਕੀਤੀ ਗਈ ਆ, ਜਿਹਦੇ ਉੱਤੇ ਇੱਥੇ ਦੀਆਂ ਅਖਬਾਰਾਂ ਨੇ ਕੀ ਛਾਪਿਆ ਆ। ਜੀ ਸਾਹਿਲ ਜੀ।
ਜੀ ਭਾਜੀ, ਹਾਂਜੀ, ਇਹ ਖਬਰ ਹੈਗੀ ਵੀਰਵਾਰ ਨੂੰ ਉਸਨੇ ਦੁਪਹਿਰ ਨੂੰ ਡੇਢ ਵਜੇ ਆਪਣੀ ਐਕਸ ਪਾਰਿਖਾ ਦੇ ਜਿਹੜਾ ਹੁਣ ਨਵਾਂ ਘਰ ਵਾਲਾ, ਹੋਣ ਵਾਲਾ ਘਰ ਵਾਲਾ ਸੀ, ਉਹਨੂੰ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਉਦੋਂ ਉਹਨੇ ਉਸਦੇ ਘਰ ਦੇ ਸਾਹਮਣੇ ਖੜਾ ਹੋਇਆ ਸੀ ਤੇ ਉਹਨੇ ਖਿੜਕੀ ਤੋਂ ਗੋਲੀ ਚਲਾਈ ਹੈ ਤੇ ਇਹ ਉਹ ਗੋਲੀ ਉਹਦੇ ਹਸਬੰਡ ਨੂੰ ਲੱਗੀ ਹੈ ਤੇ ਇਸ ਟਾਈਮ ਉਹਦਾ ਹਸਬੰਡ ਕਾਫੀ ਗੰਭੀਰ ਰੂਪ ਵਿੱਚ ਜ਼ਖਮੀ ਹੈ ਤੇ ਹਸਪਤਾਲ ਵਿੱਚ ਦਾਖਲ ਹੈ ਜੀ।
ਜੀ ਜੀ ਬਾਕੀ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਲੜਾਈ ਆ, ਝਗੜਾ ਕਈ ਵਾਰੀ ਬਹੁਤ ਖਤਰਨਾਕ ਰੂਪ ਲੈ ਜਾਂਦੀ ਆ, ਜਿੱਥੇ ਬਹੁਤ ਜ਼ਿਆਦਾ ਗੰਭੀਰ ਜਿਹੜੇ ਹਾਲਾਤ ਬਣ ਜਾਂਦੇ ਨੇ, ਜਿਹਦੇ ਵਿੱਚ ਕਈ ਵਾਰੀ ਇੱਕ ਦੂਸਰੇ ਦੀ ਜਾਨ ਵੀ ਚਲੇ ਜਾਂਦੀ ਆ।
ਜੀ
ਵੱਧਦੇ ਹਾਂ ਜੀ ਅਗਲੀ ਖਬਰ ਵੱਲ। ਅਗਲੀ ਖਬਰ ਆ ਰਹੀ ਹੈ ਗ੍ਰੀਸ ਤੋਂ। ਗ੍ਰੀਸ ਦੇ ਵਿੱਚ ਇੱਕ ਕੰਮ ਕਰਦੇ ਹੋਏ ਨੌਜਵਾਨ ਦੇ ਗੰਭੀਰ ਸੱਟਾਂ ਲੱਗੀਆਂ ਆ, ਜਿਸ ਬਾਰੇ ਇਸ ਵੇਲੇ ਪੂਰੀ ਪੁਸ਼ਟੀ ਨਹੀਂ ਕੀਤੀ ਗਈ ਤੇ ਉਹਦੇ ਬਾਰੇ ਪਤਾ ਲੱਗਾ ਕਿ ਨਵਾਂ ਨਵਾਂ ਪੰਜਾਬ ਤੋਂ ਆਇਆ ਸੀ, ਤਾਂ ਇਸ ਵੇਲੇ ਕਿਸੇ ਗ੍ਰੀਸ ਦੇ ਹਸਪੀਟਲ ਦੇ ਵਿੱਚ ਗੰਭੀਰ ਹਾਲਾਤ ਵਿੱਚ ਆ ਤੇ ਜੋ ਉਹਦੇ ਪੰਜਾਬੀ ਭਾਈਚਾਰਾ ਵਾ ਉਹ ਮਦਦ ਕਰ ਰਿਹਾ। ਧਿਆਨ ਮਾਰਦੇ ਆ ਜੀ ਅਗਲੀ ਖਬਰ ਵੱਲ। ਅਗਲੀ ਖਬਰ ਆ ਰਹੀ ਆ ਰਿਫਿਊਜੀਆਂ ਨੂੰ ਲੈ ਕੇ। spain ਗੌਰਮੈਂਟ ਜਿਹੜੀ ਆ ਉਹ ਨਵੇਂ-ਨਵੇਂ ਦਾਅ ਪੇਚ ਅਪਣਾਉਂਦੀ ਰਹਿੰਦੀ ਆ ਤੇ ਰਿਫਿਊਜੀਆਂ ਤੋਂ ਬੜੀ ਤੰਗ ਹੋ ਕੇ, ਪਰੇਸ਼ਾਨ ਹੋ ਕੇ ਜਿਹੜੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕਾਂ ਦੇ ਉੱਤੇ ਕਿਵੇਂ ਰੋਕ ਰੋਕ ਲਾਈ ਜਾਵੇ, ਉਹਦੇ ਉੱਤੇ ਕੰਮ ਕਰ ਰਹੀ ਆ। ਤੇ ਸਾਹਿਲ ਜੀ, ਇਹਦੇ ਬਾਰੇ ਕਿਹੜੀ ਕਿਹੜੀਆਂ ਖਬਰਾਂ ਉਹ ਆ ਰਹੀਆਂ ਆਪਣੇ ਕੋਲ?
ਜੀ ਭਾਜੀ, ਇਸ ਦੇ ਇਸ ਲਈ ਇਸ ਬਾਰੇ ਖਬਰਾਂ ਇਹ ਆ ਰਹੀਆਂ ਹਨ ਕਿ spain ਦੀ ਗਵਰਨਮੈਂਟ ਹੈ ਜੋ ਕਿ ਅਲੱਗ-ਅਲੱਗ ਦੇਸ਼ਾਂ ਵਿੱਚ ਜਾ ਕੇ ਆਪਣੇ ਜੋ ਕਿ ਰਿਫਿਊਜੀਆਂ ਨੂੰ ਆਉਣ ਤੇ ਰੋਕ ਲਾਵੇ ਤੇ ਉਹ ਗਵਰਨਮੈਂਟ ਦੇ ਨਾਲ ਗੱਲਬਾਤ ਕਰ ਰਹੀ ਹੈ, ਕਿਉਂਕਿ ਪਹਿਲਾਂ ਲੀਬੀਆ ਤੋਂ ਹੁੰਦੇ ਹੋਏ ਜੋ ਕਿ ਮਾਲਟਾ ਦੇ ਥਰੂ ਹੁੰਦੇ ਹੋਏ ਇਟਲੀ ਵਿੱਚ ਰਿਫਿਊਜੀ ਐਂਟਰ ਹੁੰਦੇ ਸਨ, ਉਧਰ ਉਹਨਾਂ ਨੇ ਉੱਥੇ ਰੋਕ ਲਾਈ, ਫਿਰ ਟੂਨੀਸ਼ੀਆ ਇੱਕ ਕੰਟਰੀ ਆ ਉਹਦੇ ਤੇ ਰੋਕ ਲਾਈ ਤੇ ਫਿਰ ਰਿਫਿਊਜੀ ਜਿਹੜੇ ਕਿ ਅਲੱਗ-ਅਲੱਗ ਤਰੀਕੇ ਲੱਭਦੇ ਰਹੇ ਕਿ spain ਦੇ ਵਿੱਚ ਜਾਂ ਫਿਰ ਯੂਰਪ ਦੇ ਅੰਦਰ ਵਿੱਚ, ਯੂਰਪ ਦੇ ਵਿੱਚ ਕਿਸ ਤਰ੍ਹਾਂ ਐਂਟਰ ਹੋਇਆ ਜਾਵੇ। ਫਿਰ ਉਹਨਾਂ ਨੇ ਅਗਲਾ ਰੂਟ ਲੱਭ ਲਿਆ ਅਲਖੇਰੀਆ ਦਾ।
ਜੀ ਜੀ।
ਉਸ ਤੋਂ ਬਾਅਦ ਫਿਰ ਉਹ ਰੂਟ ਬੰਦ ਹੋਇਆ, ਫਿਰ ਉਹਨਾਂ ਨੇ ਰੂਟ ਲੱਭ ਲਿਆ ਮੋਰੋਕੋ ਦਾ। ਮੋਰੋਕੋ ਤੋਂ ਬੰਦ ਹੋਣ ਤੋਂ ਬਾਅਦ ਫਿਰ ਉਹਨਾਂ ਨੇ ਨਵਾਂ ਰੂਟ ਲੱਭਿਆ ਜੋ ਕਿ ਮਾਲੀ ਤੋਂ ਹੁੰਦੇ ਹੋਏ ਸਹਾਰਾ ਆਕਸੀਡੈਂਟਲ ਦੇ ਥਰੂ ਹੁੰਦੇ ਹੋਏ ਇਹ ਕਨਾਰੀਏ ਜਾਂਦੇ ਹਨ। ਤੇ ਹੁਣ ਇਹ ਇਸ ਦੇ ਨਾਲ ਇਸ ਤੇ ਰੋਕ ਲਾਉਣ ਦੇ ਲਈ ਹੁਣ spain ਦੀ ਜੋ ਗਵਰਨਮੈਂਟ ਆ ਹੁਣ ਮਾਲੀ ਜਾਵੇਗੀ ਤੇ ਮਾਲੀ ਜਾ ਕੇ ਉੱਥੇ ਉਹਨਾਂ ਨਾਲ ਗੱਲਬਾਤ ਕਰੇਗੀ ਤਾਂ ਕਿ ਰਿਫਿਊਜੀਆਂ ਨੂੰ ਆਉਣ ਤੋਂ ਰੋਕਿਆ ਜਾ ਸਕੇ।
ਜੀ ਇਸ ਇਹਦੇ ਵਿੱਚ ਬਹੁਤ ਸਾਰੇ ਐਕਸੀਡੈਂਟ ਵੀ ਹੁੰਦੇ ਆ ਤੇ ਬਹੁਤ ਲੋਕ ਆਪਣੀਆਂ ਕੀਮਤੀ ਜਾਨਾਂ ਵੀ ਗਵਾ ਲੈਂਦੇ ਆ, ਜੋ ਕਿ ਪਿੱਛੇ ਜੇ ਬਹੁਤ ਸਾਰੇ ਹਾਦਸੇ ਹੋਏ ਆ ਜਿਨ੍ਹਾਂ ਦੇ ਵਿੱਚ ਜਿਹੜੀਆਂ ਕਿਸ਼ਤੀਆਂ ਆ ਬੰਦਿਆਂ ਸਮੇਤ ਉਹ ਡੁੱਬ ਗਈਆਂ ਆ ਤੇ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਆਉਂਦੀਆਂ ਨੇ। ਤੇ ਇਹ ਤੋਂ ਇਲਾਵਾ ਇੱਕ ਖਬਰ ਹੋਰ ਆ ਰਹੀ ਆ, ਜਿਹੜੀ ਖਬਰ ਆ ਰਹੀ ਆ ਜੀ ਮਲਦੋਵਾ ਤੋਂ ਆ ਰਹੀ ਆ, ਜਿੱਥੇ ਚਾਰ ਬੰਗਲਾਦੇਸ਼ੀ ਨੌਜਵਾਨ ਡੋਂਕੀ ਲਾਉਂਦੇ ਹੋਏ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ, ਨਹਿਰ ਦੇ ਵਿੱਚ ਰੁੜ ਗਏ ਨੇ। ਇਹ ਤੋਂ ਇਲਾਵਾ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ ਸ਼ੇਅਰ ਮਾਰਕੀਟ ਬਾਰੇ ਵੀ ਦੱਸਾਂਗੇ ਤੇ ਸ਼ੇਅਰ ਮਾਰਕੀਟ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਆ ਰਹੇ ਨੇ, ਬਹੁਤ ਲੋਕ ਨਵਾਂ ਪੈਸਾ ਇਨਵੈਸਟਮੈਂਟ ਕਰ ਰਹੇ ਨੇ। ਇਹ ਤੋਂ ਇਲਾਵਾ ਕ੍ਰਿਪਟੋ ਮਾਰਕੀਟ, ਕ੍ਰਿਪਟੋ ਮਾਰਕੀਟ ਦੇ ਵਿੱਚ ਕਾਫੀ ਸਕੈਮ ਆਉਣ ਦਾ ਕਰਕੇ ਜਿਹੜੀ ਕ੍ਰਿਪਟੋ ਮਾਰਕੀਟ ਕਾਫੀ ਡਿੱਗਦੀ ਹੋਈ ਦਿ- ਦਿਸ ਰਹੀ ਆ। ਜੇ ਬਿਟਕੁਆਇਨ ਜਿਹੜਾ ਕਾਫੀ ਥੱਲੇ ਆ ਰਿਹਾ ਆ ਤੇ ਲੋਕ ਜਿਨ੍ਹਾਂ ਨੇ ਚੰਗਾ ਚੋਸਾ ਪੈਸਾ ਲਾਇਆ ਆ ਉਹ ਪੈਨਿਕ ਹੁੰਦੇ ਹੋਏ ਦਿਸ ਰਹੇ ਨੇ। ਤੇ ਇਹ ਤੋਂ ਇਲਾਵਾ ਅਸੀਂ ਕਰਾਂਗੇ ਹੋਰ ਤੁਹਾਡੇ ਨਾਲ ਬਹੁਤ ਸਾਰੀਆਂ ਖਬਰਾਂ ਸਾਂਝੀਆਂ, ਜਲਦ ਕਰਾਂਗੇ ਕੁਝ ਇਹੋ ਜਿਹੀਆਂ ਸਟੋਰੀਆਂ ਜਿਹੜੀਆਂ ਸਟੋਰੀਆਂ ਤੁਹਾਡੇ ਤੋਂ ਅਧੂਰੀਆਂ ਨੇ। ਕੀ ਗੱਲ ਸਾਡੇ ਪੰਜਾਬੀ ਅੱਜ ਤੋਂ ਕਈ ਸਾਲ ਪਹਿਲਾਂ ਕਦੋਂ ਆਏ ਸੀ ਯੂਰਪ ਦੇ ਵਿੱਚ ਤੇ ਕਿੱਥੇ ਆਏ ਸੀ ਤੇ ਕੀ ਕਰਦੇ ਰਹੇ ਨੇ। ਤੇ ਮਿਲਦੇ ਹਾਂ ਤੁਹਾਨੂੰ ਛੇਤੀ ਅਗਲੀਆਂ ਖਬਰਾਂ ਦੇ ਵਿੱਚ। ਮੈਂ ਤੁਹਾਡਾ ਅਮਰੀਕ ਸਿੰਘ ਸਾਹਿਲ ਸਿੰਘ ਦੇ ਨਾਲ ਪੰਜਾਬ ਤੋਂ spain ਦੇਖ ਰਹੇ ਸਾਰੇ ਸਰੋਤਿਆਂ ਦਾ ਧੰਨਵਾਦ।
ਧੰਨਵਾਦ ਜੀ।